ਹੇ ਗੋਪਾਲ, ਹੇ ਦਿਆਲ ਲਾਲ, ਪ੍ਰਾਣ ਨਾਥ ਅਨਾਥ ਸਖੇ, ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ, ਮੋਹਿ ਮਇਆ ਧਾਰ। ਅੰਧਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਸ਼ਲੋਕ। ਧਰਜ ਰੇਖ ਟੇਕ ਤੂ ਲਾਇ ਬਡਾਣੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਮਹਾਂਪੁਰਸ਼ਾਂ ਦੀ ਤਪੋਸਥਲ ਭੂਮੀ ਧਰਮਸ਼ਾਲਾ ਜੌੜੀਆਂ ਢਾਬਾਂ ਵਿਖੇ ਅੰਮ੍ਰਿਤ ਵੇਲੇ ਭਗਤਾਂ ਦੀ ਬਾਣੀ ਦਾ ਰਸ, ਕਥਾ ਰਸ ਮਾਣਨ ਵਾਸਤੇ ਇਕੱਤਰ ਹੋਏ ਸਾਧ ਸੰਗਤ ਜੀ, ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਹਾਂਜੀ।
ਬਾਰਜ ਕਲ ਦਾਹਣੈ ਸਿਧ ਸਨਮੁਖ ਮੁਖ ਜੋਵੈ।
ਬਾਰਜ ਦਾਹਿਨੇ ਮੈਂ ਸੱਜੇ ਹੱਥ ਵਿੱਚ ਕਮਲ ਫੁੱਲ ਹੈ ਜਿਸੇ ਹੱਥ 'ਚ, ਸਿੱਧ ਸਨਮੁਖ ਜੋਵੈ। ਔਰ ਰਿੱਧੀਆਂ ਸਿੱਧੀਆਂ ਜਿਹਦੇ ਸਨਮੁਖ ਇਕੱਠੀਆਂ ਖੜੀਆਂ ਰਹਿੰਦੀਆਂ ਨੇ।
ਰਿੱਧ ਬਸੈ ਪਾਵਾ ਜੋ ਤੀਨ ਲੋਕਾਂਤਰ ਮੋਹੈ।
ਔਰ ਖੱਬੇ ਪਾਸੇ ਰਿੱਧੀਆਂ ਸਿੱਧੀਆਂ ਉਹਦੇ ਕੋਲ ਰਹਿੰਦੀਆਂ ਨੇ, ਤਿੰਨਾਂ ਲੋਕਾਂ ਨੂੰ ਮੋਹਣ ਵਾਲੀਆਂ ਨੇ, ਲੋਕਾਂਤਰ ਮੋਹ ਹੈ।
ਹਿਰਦੈ ਬਸੈ ਕੀਓ ਸੋਏ ਰਸ ਤਿਨ ਹੀ ਜਾਤੋ।
ਉਹ ਐਸਾ ਜਿਹੜਾ ਅਕਥਨੀय ਪਰਮਾਤਮਾ ਹੈ, ਉਹ ਹਿਰਦੇ ਵਿੱਚ ਵਸਦਾ ਹੈ। ਇਹ ਜਿਹਦੇ ਹਿਰਦੇ 'ਚ ਵਸਦਾ, ਉਹਦਾ ਰਸ ਉਹੀ ਜਾਣਦਾ ਹੈ।
ਮੁਖੋ ਭਗਤ ਉਚਰੈ ਅਮਰ ਗੁਰ ਇਕ ਰੰਗ ਰਾਤੋ।
ਮੂੰਹ ਵਿੱਚੋਂ ਪਰਮੇਸ਼ਰ ਦੀ ਭਗਤੀ ਦੇ ਵਾਕ ਉਚਾਰਨ ਕਰਦਾ, ਸਿਮਰਨ ਕਰਦਾ। ਐਸੇ ਸਤਿਗੁਰੂ ਅਮਰਦਾਸ ਮਹਾਰਾਜ ਜੀ ਇੱਕ ਰੰਗ ਵਿੱਚ ਰੱਤੇ ਹੋਏ ਹਨ,
ਮਸਤਕ ਨਿਸ਼ਾਨ ਸਚੋ ਕਰਮ ਕਲ ਜੋੜ ਕਰ ਧਿਆਇਓ।
ਜਿਨ੍ਹਾਂ ਦੇ ਮਸਤਕ ਤੇ ਨਿਸ਼ਾਨ ਹੈ ਸੱਚੇ ਈਸ਼ਵਰ ਗੁਰੂ ਨਾਨਕ ਪਾਤਸ਼ਾਹ ਦਾ। ਔਰ ਕੱਲੇ ਜੋੜ ਕਰ ਧਿਆਇਓ, ਕੱਲੇ ਭਗਤ ਕਹਿੰਦਾ ਮੈਂ ਦੋਨੋਂ ਹੱਥ ਜੋੜ ਕਰਕੇ ਉਹਨਾਂ ਦੀ ਆਰਾਧਨਾ ਕਰਦਾ, ਸਿਮਰਨ ਕਰਦਾ ਹਾਂ।
ਪਰਸਿਓ ਗੁਰੂ ਸਤਿਗੁਰ ਤਿਲਕ ਸਰਬ ਇਛ ਤਿਨ ਪਾਇਓ।
ਐਸੇ ਗੁਰੂ ਨੂੰ ਜਿਹਨੂੰ ਪਰਸਣ ਦੇ ਨਾਲ ਹੀ ਤਿਲਕ ਨਿਸ਼ਾਨ ਸਰਬ ਇੱਛ ਸੰਪੂਰਨ ਇੱਛਾ ਦੀ ਪ੍ਰਾਪਤੀ ਹੋ ਜਾਂਦੀ ਹੈ।
ਚਰਨ ਤਾਂ ਪਰ ਸਕਿਅਤ, ਚਰਨ ਗੁਰ ਅਮਰ ਪਵਨ ਰਹੇ।
ਚਰਨ ਤਾਂ ਪਰ ਸਕਿਅਥ, ਉਹ ਚਰਨ ਉਹ ਪੈਰ ਜਿਹੜੇ ਹੈ ਸਕਿਅਥ ਭਲੇ ਹਨ, ਜਿਹੜੇ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ।
ਹੱਥ ਤਾਂ ਪਰ ਸਕਿਅਤ, ਹੱਥ ਲੱਗੈ ਗੁਰ ਅਮਰ ਪਏ।
ਹੱਥ ਉਹ ਸੰਪੂਰਨ ਹਨ ਜਿਹੜੇ ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਕਰਨ ਵਿੱਚ ਹੱਥ ਜੁੜਦੇ ਨੇ।
ਜੀਵ ਤਾਂ ਪਰ ਸਕਿਅਤ, ਜੀਵ ਗੁਰ ਅਮਰ ਪੁਣੀਜੈ।
ਉਹ ਜਿਹਵਾ ਜਿਹੜੀ ਹੈ ਉਹ ਵੀ ਸਕਿਅਥ ਸਫਲ ਹੈ, ਜਿਹੜੇ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਗੁਣਾਂ ਦਾ ਗਾਇਨ ਕਰਦੀ ਹੈ।
ਨੈਣ ਤਾਂ ਪਰ ਸਕਿਅਤ, ਨੈਣ ਗੁਰ ਅਮਰ ਪਿਖੀਜੈ।
ਉਹ ਨੇਤਰ ਭਲੇ ਹਨ, ਪ੍ਰਵਾਨ ਹਨ, ਜਿਹੜੇ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕਰਦੇ ਹਨ।
ਸ਼ਰਵਣ ਤਾਂ ਪਰ ਸਕਿਅਤ, ਸ਼ਰਵਣ ਗੁਰ ਅਮਰ ਸੁਣੀਜੈ।
ਔਰ ਉਹ ਜਿਹੜੇ ਕੰਨ ਵੀ ਜਿਹੜੇ ਹੈ ਉਹ ਸਕਿਅਥ ਮਨ ਸਫਲ ਹਨ, ਜਿਹੜੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਗੁਣਾਂ ਨਵਾਜ਼ ਨੂੰ ਸਰਵਣ ਕਰਦੇ ਹਨ।
ਸਕਿਅਥ ਸੋਹੀਓ ਜਿਤ ਹੀਏ ਵਸੈ, ਗੁਰ ਅਮਰਦਾਸ ਨਿਜ ਜਗਤ ਪਿਤ।
ਹਾਂ, ਜਿਹੜੇ ਸਾਰੇ ਸੰਸਾਰ ਦਾ ਪਿਤਾ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਹਿਰਦੇ ਵਿੱਚ ਵਸਦਾ ਆ, ਉਹ ਜੀ ਜਿਹੜਾ ਹਿਰਦਾ ਉਹ ਵੀ ਸਕਿਅਥ ਭਲਾ ਹੈ, ਸ੍ਰੇਸ਼ਟ ਹੈ।
ਸਕਿਅਥ ਸੋ ਸਿਰ ਜਾਲਪ ਭਣੈ, ਜੋ ਸਿਰ ਨਿਵੈ ਗੁਰ ਅਮਰ ਨਿਤ।
ਜਾਲਪ ਜਿਹੜਾ ਭੱਟ ਹੈ ਉਹ ਕਹਿੰਦਾ ਆ ਕਿ ਉਹ ਸਿਰ ਵੀ ਸ੍ਰੇਸ਼ਟ ਹੈ, ਉੱਤਮ ਹੈ, ਭਲਾ ਆ, ਜਿਹੜਾ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਉੱਤੇ ਰੋਜ਼ ਹੀ ਨਿਭਦਾ, ਰੋਜ਼ ਹੀ ਨਮਸਕਾਰ ਕਰਦਾ।
ਤੇ ਨਰ ਦੁਖ ਨਹਿ ਭੁਖ, ਤੇ ਨਰ ਨਿਧਨ ਨੋ ਕਹੀਐ।
ਕਹਿੰਦੇ ਉਹ ਆਦਮੀ ਨੂੰ ਕੋਈ ਦੁੱਖ ਨਹੀਂ, ਕੋਈ ਭੁੱਖ ਨਹੀਂ, ਤੇ ਉਹ ਮਨੁੱਖ ਨੂੰ ਨਿਧਨ ਮੈਨਾ ਗਰੀਬ ਵੀ ਨਹੀਂ ਕਹਿ ਸਕਦੇ।
ਤੇ ਨਰ ਸੋਗ ਨ ਹੋਵੈ, ਤੇ ਨਰ ਤੇ ਅੰਤ ਨ ਲਹੀਐ।
ਉਹ ਮਨੁੱਖ ਜਿਹੜਾ ਉਹਨੂੰ ਕੋਈ ਸੋਕ ਵੀ ਨਹੀਂ ਹੈ, ਔਰ ਉਸ ਮਨੁੱਖ ਨੂੰ ਜਿਹੜਾ ਉਹ ਪਰਿਪੂਰਨ ਪਰਮਾਤਮਾ ਦੇ ਰੰਗ 'ਚ ਰਤਾ ਹੋਇਆ ਉਹਦਾ ਕੋਈ ਅੰਤ ਨਹੀਂ ਹੈ।
ਤੇ ਨਰ ਸੇਵ ਨੋ ਕਰੈ, ਤੇ ਨਰ ਸੇ ਸਹਸ ਸੰਪੈ।
ਜਿਹੜਾ ਮਨੁੱਖ ਉਸ ਪਰਿਪੂਰਨ ਪਰਮਾਤਮਾ ਦੀ ਕਰਤਾ ਪੁਰਖ ਦੀ ਸੇਵਾ ਨਹੀਂ ਕਰਦਾ, ਉਹਦੇ ਬਹੁਤ ਸਾਰੇ ਸ਼ੰਕੇ ਵਗੈਰਾ, ਸ਼ੰਕੇ ਸੰਸੇ ਉਹਦੇ ਮਨ ਵਿੱਚ ਪੈਦਾ ਹੁੰਦੇ ਨੇ।
ਤੇ ਨਰ ਦੁਬੀਚੈ ਵਹੈ, ਤੇ ਨਰ ਉਠਾ ਪਗ ਥਸੈ।
ਉਹ ਮਨੁੱਖ ਜਿਹੜਾ ਹੈ ਚੰਗੇ ਚੰਗੇ ਦੂਸਰੇ ਬਗੀਚਿਆਂ ਤੇ ਬੈਠਦਾ, ਸੁੱਖ ਪ੍ਰਾਪਤ ਹੁੰਦਾ ਹੈ, ਜਿਹਦੇ ਮਨ ਵਿੱਚ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਵਸਦੇ ਹਨ।
ਸੁਖ ਲਹੈ ਕਰੇ ਸੰਸਾਰ ਨਰ ਸੰਸਾਰ ਮੈਂ ਅਭੈ ਪਟ ਰਿਪ ਮਦ ਤੇ।
ਉਸ ਮਨੁੱਖ ਸੰਸਾਰ ਵਿੱਚ ਸੁੱਖ ਦੀ ਪ੍ਰਾਪਤੀ ਕਰ ਲੈਂਦਾ, ਅਭੈ ਜੀਵਨ ਜਿਉਂਦਾ, ਪੱਟ ਰਿਪ ਉਹ ਰਾਜਿਆਂ ਵਰਗੇ ਜੀਵਨ ਜਿਉਂਦਾ, ਔਰ ਉਹਦੇ ਕੋਲ ਰੇਸ਼ਮੀ ਪੱਟ ਪਹਿਨਣ ਵਾਸਤੇ ਨਿਮੱਤ ਹੈ, ਭਾਵ ਸਾਰੇ ਸੁੱਖਾਂ ਦੀ ਪ੍ਰਾਪਤੀ ਕਰ ਲੈਂਦਾ ਹੈ।
ਸਕਿਅਥ ਤੇ ਨਰ ਜਾਲਪ ਭਣੈ ਗੁਰ ਅਮਰਦਾਸ ਸੁ ਪ੍ਰਸੰਨ ਜਿਹ।
ਜਾਲਪ ਭੱਟ ਕਹਿੰਦਾ ਆ ਕਿ ਉਹ ਪੁਰਖ ਵੀ ਸਕਿਆਥ ਹੈ ਜਿਹੜਾ ਆਪਣੇ ਜ਼ਬਾਨ ਦੇ ਨਾਲ ਗੁਰੂ ਅਮਰਦਾਸ ਜੀ ਦੇ ਗੁਣਾਂ ਨੂੰ ਕਥਨ ਕਰਦਾ ਔਰ ਗੁਰੂ ਅਮਰਦਾਸ ਮਹਾਰਾਜ ਜੀ ਉਸੇ ਪ੍ਰਸੰਨ ਹੁੰਦੇ ਹਨ।
ਤੈ ਪੜਿਓ ਇਕ ਮਨ ਧਰਿਓ ਇਕ ਕਰ ਇਕ ਪਛਾਣਿਓ।
ਭੱਟ ਕਹਿੰਦਾ ਹੈ, ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਤੁਸੀਂ ਇੱਕ ਈਸ਼ਵਰ ਦਾ ਨਾਮ ਹੀ ਪੜ੍ਹਿਆ, ਉਹਨੂੰ ਹੀ ਮਨ ਵਿੱਚ ਧਾਰਿਆ ਔਰ ਇੱਕ ਕਰ ਈਸ਼ਵਰ ਨੂੰ ਇੱਕੋ ਹੀ ਪਛਾਣਿਆ, ਭਾਵ ਇੱਕ ਈਸ਼ਵਰ 'ਚ ਹੀ ਨਿਰੰਕਾਰ ਵਿੱਚ ਤੁਹਾਡੀ ਬਿਰਤੀ ਹੈ।
ਨੈਣ ਬੈਣ ਕੋ ਇਕ ਇਕ ਦੋ ਠਾਏ ਨ ਜਾਣਿਓ।
ਨੈਣ ਨੇਤਰਾਂ ਨੂੰ ਕਹਿੰਦੇ ਆ, ਬੈਣ ਬਚਨਾਂ ਨੂੰ ਕਹਿੰਦੇ ਆ। ਦੇਖਣ ਵਿੱਚ ਤੇ ਬਚਨਾਂ ਵਿੱਚ ਤੁਸੀਂ ਇੱਕੋ ਹੀ ਹੋ, ਭਾਵ ਜੋ ਤੁਹਾਡੀ ਕਹਿਣੀ ਹੈ ਉਹ ਕਥਨੀ ਹੈ, ਇਹਦੇ 'ਚ ਕੋਈ ਫਰਕ ਨਹੀਂ ਹੈ, ਦੋਹਾਂ 'ਚ ਸਮਾਨ ਰੂਪ ਵਿੱਚ ਹੋ।
ਸੁਪਨ ਇਕ ਪ੍ਰਤਖ ਇਕ ਇਕ ਸਮੈ ਲੀਨੋ।
ਇਹ ਇੱਕ ਸੁਪਨ ਪ੍ਰਤੱਖ ਦੇਖਿਆ, ਸੁਪਨਾ ਪ੍ਰਤੱਖ ਤਾਂ ਹੁੰਦਾ ਨਹੀਂ, ਪਰ ਕਹਿੰਦੇ ਮੈਂ ਵੇਖਿਆ ਇੱਕ ਇੱਕ ਸਮੈ ਲੀਣੋ। ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਤੁਸੀਂ ਇੱਕ ਈਸ਼ਵਰ ਵਿੱਚ ਹੀ ਤੁਹਾਡੀ ਬਿਰਤੀ ਲਬਲੀਨ ਹੈ, ਜੁੜੇ ਹੋਏ ਹੋ।
ਤੀਸ ਇਕ ਅਰ ਪੰਜ ਸਿਧ 35 ਨਾ ਕੀਨਾ।
ਇਸ ਵਿੱਚ ਕੁਛ ਗਿਣਤੀ ਮਿੰਤੀ ਕੀਤੀ ਹੈ। 30 30 ਮਨਾ 30 ਰੋਜੇ, 5 ਨਵਾਜ਼ਾਂ, ਇਹ 35 ਹੋ ਗਏ। ਕਹਿੰਦੇ ਸਿੱਧ 35 ਨਾ ਕੀਨੋ, ਇਹ ਵੀ ਤੁਸੀਂ ਵਿਅਰਥ ਨਹੀਂ ਕੀਤੀਆਂ। ਭਾਵ ਐਸੇ ਲੋਕ ਵੀ ਜਿਹੜੇ ਰੋਜ਼ੇ ਰੱਖਦੇ ਨੇ ਔਰ 5 ਨਮਾਜ਼ਾਂ ਵਕਤ ਪੜ੍ਹਦੇ ਨੇ।
ਇੱਕੋ ਤੇ ਲੱਖ ਲਖੋ ਅਲਖ ਹੈ ਇਕ ਇਕ ਕਰ ਵਰਨਿਆ।
ਕਹਿੰਦੇ ਪ੍ਰਭੂ ਈਸ਼ਵਰ ਅੰਤਰਜਾਮੀ, ਤੁਸੀਂ ਕੇਵਲ ਉਸ ਪਰਿਪੂਰਨ ਨਿਰਗੁਣ ਸਰੂਪ ਬ੍ਰਹਮ ਦੇ ਉੱਤੇ ਆਪਣੀ ਆਸ ਰੱਖੀ ਹੈ ਔਰ ਇੱਕ ਇੱਕ ਕਰ ਵਰਨਿਓ, ਉਹਨੂੰ ਇੱਕ ਦੇ ਹੀ ਤੁਸੀਂ ਗੁਣ ਗਾਇਨ ਕੀਤੇ ਨੇ।
ਗੁਰ ਅਮਰਦਾਸ ਜਾਲਪ ਭਣੈ ਤੂੰ ਇਕ ਲੋੜੈ ਇਕ
ਜਾਲਪ ਜਿਹੜਾ ਭੱਟ ਹੈ ਉਹ ਕਹਿੰਦਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਥਨ ਕਰਦਾ, ਤੁਸੀਂ ਇੱਕ ਲੋੜ ਹੈ, ਇੱਕ ਈਸ਼ਵਰ ਅੰਤਰਜਾਮੀ ਨਾਲ ਪ੍ਰੀਤੀ ਕੀਤੀ ਹੈ ਔਰ ਇੱਕ ਨਿਰਗੁਣ ਸਰੂਪ ਬ੍ਰਹਮ ਨੂੰ ਤੁਸੀਂ ਮੰਨਦੇ ਹੋ।
ਜੇ ਮਤ ਕਹੀ ਜੈ ਦੇਵ, ਜੇ ਮਤ ਬ੍ਰਹਮੈ ਸਮਾਣੀ।
ਐਸੀ ਸ੍ਰੇਸ਼ਟ ਮਤ ਬੁੱਧੀ ਜਿਹੜੀ ਸੀ ਉਹ ਜੈਦੇਵ ਭਗਤ ਦੀ ਵੀ ਸੀ, ਐਸੀ ਮਤ ਬੁੱਧੀ ਜਿਹੜੀ ਸੀ ਉਹ ਨਾਮਦੇਵ ਜੀ ਦੀ ਉੱਤਮ ਬੁੱਧੀ ਸੀ।
ਜੇ ਮਤ ਤ੍ਰਿਲੋਚਨ ਚਿਤ ਭਗਤ ਕਬੀਰ ਜਾਣੀ।
ਇਸੇ ਮਤ ਬੁੱਧੀ ਉੱਤਮ ਬੁੱਧੀ ਨਾਲ ਭਗਤ ਤਰਲੋਚਨ ਜੀ ਨੇ ਔਰ ਭਗਤ ਕਬੀਰ ਜੀ ਨੇ ਉਸ ਈਸ਼ਵਰ ਅੰਤਰਜਾਮੀ ਨੂੰ ਜਾਣਨਾ ਕੀਤਾ।
ਰੁਕਮਾਂਗਦ ਕਰਤੂਤ ਰਾਮ ਜਪੋ ਨਿਤ ਭਾਈ।
ਰੁਕਮਾਂਗਦ ਕਰਤੂਤ RAM ਜੰਪੋ ਨਿਤ ਪਾਈ। ਕਹਿੰਦੇ ਜਿਸ ਤਰ੍ਹਾਂ ਰੁਕਮਾਂਗਦ ਰਾਜੇ ਦੀ ਕਰਤੂਤ ਭਾਵ ਉਹਦਾ ਕਰਮ ਸੀ, ਉਹ ਕੇਵਲ ਇੱਕ ਈਸ਼ਵਰ ਦੇ ਭਰੋਸਾ ਰੱਖਦਾ ਸੀ, ਇਮਾਨ ਰੱਖਦਾ ਸੀ, ਉਹਦਾ ਮਨ ਡੋਲਦਾ ਨਹੀਂ ਸੀ। ਕਹਿੰਦੇ ਰੁਕਮਾਂਗਦ ਇੱਕ ਰਾਜਾ ਸੀ, ਇਹ ਬੜਾ ਉੱਤਮ ਧਰਮੀ ਰਾਜਾ ਸੀ। ਇਹਨੇ ਆਪਣੀ ਰਾਜਧਾਨੀ ਵਿੱਚ ਬਗੀਚਾ ਲਾਇਆ ਸੀ, ਉਹਦੇ 'ਚ ਨਾਨਾ ਪ੍ਰਕਾਰ ਦੇ ਜਿਹੜੇ ਅਤਿ ਸੁੰਦਰ ਫੁੱਲ ਲੱਗਦੇ ਸੀ। ਤੋ ਇੱਕ ਅਪਛਰਾ ਦਾ ਜ਼ਿਕਰ ਆਉਂਦਾ ਪੁਰਾਣ ਦੀ ਕਥਾ 'ਚ ਵੀ ਉਹ ਇੰਦਰ ਰਾਜੇ ਦੇ ਦਰਬਾਰ ਨੂੰ ਸਜਾਉਣ ਵਾਸਤੇ ਰੋਜ਼ ਰੁਕਮਾਂਗਦ ਰਾਜੇ ਦੇ ਬਾਗ ਵਿੱਚੋਂ ਫੁੱਲ ਤੋੜ ਕੇ ਲੈ ਜਾਂਦੀ ਸੀ। ਜਦੋਂ ਸਵੇਰੇ ਮਾਲੀਆਂ ਨੇ ਉੱਠਣਾ, ਜਿਹੜਾ ਚੰਗਾ ਚੰਗਾ ਫੁੱਲ ਹੋਣਾ ਸਾਰੇ ਟੁੱਟੇ ਹੋਣੇ, ਬੜੇ ਪਰੇਸ਼ਾਨ ਹੋਣਾ। ਕਾਫੀ ਕੋਸ਼ਿਸ਼ ਕੀਤੀ ਪਰ ਉਹ ਚੋਰ ਨਹੀਂ ਹੱਥ ਆਇਆ, ਪਕੜਿਆ ਨਾ ਗਿਆ। ਇੱਕ ਦਿਨ ਉਹ ਜਿਹੜੀ ਅਪਛਰਾ ਆਉਂਦੀ ਸੀ ਫੁੱਲ ਲੈਣ, ਉਹਦੇ ਪੈਰ 'ਚ ਕੋਈ ਕੰਡਾ ਲੱਗ ਗਿਆ ਤਾਂ ਉਹ ਫੁੱਲ ਲੈ ਕੇ ਵਾਪਸ ਨਾ ਜਾ ਸਕੀ। ਜਦੋਂ ਪਹਿਰੇਦਾਰਾਂ ਨੇ ਵੇਖਿਆ ਵੀ ਅਤਿਅੰਤ ਸੁੰਦਰ ਇੰਦਰ ਰਾਜੇ ਦੀ ਅਪਛਰਾ ਜਿਹੜੀ ਹੈ ਉਹਨੇ ਫੁੱਲ ਤੋੜੇ ਹੋਏ ਹਨ ਕੋਲ, ਪਰ ਉਹ ਬੈਠੀ ਕਰਾਹ ਰਹੀ ਹੈ, ਹਾਏ ਹਾਏ ਕਰ ਰਹੀ ਹੈ। ਤੇ ਰੁਕਮਾਂਗਦ ਨੂੰ ਰਾਜੇ ਨੂੰ ਉਹਨੂੰ ਦੱਸਿਆ ਗਿਆ। ਰਾਜਾ ਆਇਆ, ਚਲੋ ਉਹਦੇ ਪੈਰ ਵਿੱਚੋਂ ਕੰਡਾ ਕੱਢਿਆ, ਉਹਦਾ ਉਪਚਾਰ ਕੀਤਾ, ਇਲਾਜ ਕੀਤਾ ਤੇ ਉਹਨੂੰ ਫਿਰ ਮਤਲਬ ਇੰਦਰ ਰਾਜੇ ਦੇ ਦਰਬਾਰ ਵਿੱਚ ਪੁੱਜਣ ਲਈ ਉਹਦੀ ਸਹਾਇਤਾ ਕੀਤੀ। ਭਾਵ ਉਹ ਇੰਦਰ ਰਾਜੇ ਦੀ ਅਪਛਰਾ ਇਤਨੀ ਸੋਹਣੀ ਸੀ ਕਿ ਉਹ ਰੁਕਮਾਂਗਦ ਦੇ ਦਿਲ ਨੂੰ ਡੁਲਾ ਨਹੀਂ ਸਕੀ। ਯਾਨੀ ਰੁਕਮਾਂਗਦ ਦਾ ਦਿਲ ਜਿਹੜਾ ਰਾਜੇ ਦਾ ਇੰਨਾ ਦ੍ਰਿਸ਼ਟ ਸੀ, ਉਹ ਪਰ ਇਸਤਰੀ ਨੂੰ ਅਤਿਅੰਤ ਸੁੰਦਰ ਹੁੰਦੀ ਅਪਛਰਾ ਨੂੰ ਦੇਖ ਕਰਕੇ ਵੀ ਉਹਦਾ ਮਨ ਡੋਲਿਆ ਨਹੀਂ। ਇਸ ਵਾਸਤੇ ਭੱਟਾਂ ਨੇ ਉਸ ਰੁਕਮਾਂਗਦ ਰਾਜੇ ਦਾ ਆਪਣੇ ਸ਼ਬਦਾਂ ਵਿੱਚ ਜ਼ਿਕਰ ਕੀਤਾ ਬਾਣੀ 'ਚ ਵੀ ਜਿਹੜਾ ਰੁਕਮਾਂਗਦ ਸੀ। ਹਾਂ, ਬੋਲਿਓ ਜਰਾ ਦੁਬਾਰਾ।
ਰੁਕਮਾਂਗਦ ਕਰਤੂਤ ਰਾਮ ਜਪੋ ਨਿਤ ਭਾਈ।
ਨਹੀਂ, ਰੁਕਮਾਂਗਦ ਕਿੱਥੇ? ਹਾਂ, ਰੁਕਮਾਂਗਦ ਕਰਤੂਤ ਰਾਮ ਜੰਪੋ ਨਿਤ ਪਾਈ। ਕਹਿੰਦੇ ਰੁਕਮਾਂਗਦ ਰਾਜਾ ਜਿਹੜਾ ਸੀ ਉਹ ਇਤਨਾ ਧਰਮੀ ਪੁਰਸ਼ ਸੀਗਾ, ਬਾਗ ਦਾ ਸ਼ੌਕੀਨ ਸੀ, ਪਰੰਤੂ ਉਹਨੇ ਆਪਣੇ ਚਿੱਤ ਨੂੰ ਡੁਲਾਇਆ ਨਹੀਂ।
ਅਮਰੀਕ ਪ੍ਰਹਿਲਾਦ ਸਰਣ ਭਗਤ ਗਤ ਪਾਈ।
ਔਰ ਇਸੇ ਤਰ੍ਹਾਂ ਜਿਹੜਾ ਅਮਰੀਕ ਰਾਜਾ ਸੀ, ਉਹਨੇ ਵੀ ਈਸ਼ਵਰ ਅੰਤਰਜਾਮੀ ਦੀ ਸ਼ਰਨ ਗਈ, ਉਹਨੂੰ ਵੀ ਉੱਤਮ ਗਤੀ ਪ੍ਰਾਪਤ ਹੋ ਗਈ, ਮੁਕਤ ਹੋ ਗਿਆ।
ਤ੍ਰੈ ਲੋਭ ਕ੍ਰੋਧ ਤ੍ਰਿਸ਼ਨਾ ਤਜੀ, ਸੋ ਮਤ ਚਲਿਆ ਜਾਈ ਜੁਗਤ।
ਉਸਨੇ ਲੋਭ, ਕ੍ਰੋਧ, ਤ੍ਰਿਸ਼ਨਾ ਇਹ ਸਾਰਿਆਂ ਕੁਛ ਨੂੰ ਛੱਡ ਦਿੱਤਾ ਔਰ ਜੱਲੇ ਭਗਤ ਕਹਿੰਦਾ ਵੀ ਉਹਨੇ ਉੱਤਮ ਗਤੀ ਜਿਹੜੀ ਸੀ ਜੁਗਤੀ ਭਗਤੀ ਪਰਮੇਸ਼ਰ ਦੀ ਉਹ ਪ੍ਰਾਪਤ ਕਰ ਲਈ।
ਗੁਰ ਅਮਰਦਾਸ ਨਿਜ ਭਗਤ ਹੈ, ਦੇਖ ਦਰਸ ਪਾਵੋ ਮੁਕਤ।
ਐਸੇ ਸਤਿਗੁਰੂ ਅਮਰਦਾਸ ਮਹਾਰਾਜ ਜੀ ਵੀ ਉਸ ਪਰਿਪੂਰਨ ਪਰਮਾਤਮਾ ਜੀ ਦੇ ਭਗਤ ਹਨ, ਜਿਨ੍ਹਾਂ ਨੂੰ ਕੇਵਲ ਦੇਖਣ ਨਾਲ, ਦਰਸ਼ਨ ਕਰਨ ਦੇ ਨਾਲ ਹੀ ਮੁਕਤੀ ਪ੍ਰਾਪਤ ਹੋ ਜਾਂਦੀ ਹੈ।
ਗੁਰ ਅਮਰਦਾਸ ਪਰਸੀਐ, ਪਹੁ ਪਾਤਕ ਵਿਨਾਸੈ।
ਗੁਰੂ ਅਮਰਦਾਸ ਪਰਸੀਐ, ਸਤਿਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕਰਨੇ ਨਾਲ ਹੀ, ਉਹਨਾਂ ਦੀ ਸੇਵਾ ਮਾਤਰ ਕਰਨੇ ਨਾਲ ਹੀ ਕਹਿੰਦੇ ਪੋਹ ਪਾਤਕ ਬਿਨਾਸ਼ ਹੈ। ਜਿਹੜੇ ਸੰਸਾਰ ਵਿੱਚ ਜੀਵਾਂ ਦੇ ਬੁਰੇ ਕਰਮ ਹਨ, ਪਾਪ ਕਰਮ ਹਨ, ਉਹ ਬਿਨਾਸ਼ੈ ਮੈਨੇ ਨਾਸ ਹੋ ਜਾਂਦੇ ਹੈ।
ਗੁਰ ਅਮਰਦਾਸ ਪਰਸੀਐ, ਸਾਧਕ ਆਸਸੈ।
ਉਸੇ ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਕਰਨ ਵਾਸਤੇ ਸਿੱਧ ਤੇ ਸਾਧਕ ਜਿਹੜੇ ਸਾਰੇ ਉਹ ਆਸਾ ਰੱਖਦੇ ਨੇ ਅਸੀਂ ਵੀ ਸੇਵਾ ਕਰ ਸਕੀਏ।
ਗੁਰ ਅਮਰਦਾਸ ਪਰਸੀਐ, ਧਿਆਨ ਲਹੀਐ ਬਹੁ ਮੁਕੈ।
ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕਰਨ ਮਾਤਰ ਨਾਲ ਹੀ ਧਿਆਨ ਲੱਗ ਜਾਂਦਾ, ਬਿਰਤੀ ਜੁੜਦੀ ਹੈ, ਪਹੁ ਮੁੱਕੈ। ਪਹੁ ਕਹਿੰਦੇ ਹੈ ਆਪਣੇ ਜਿਹੜਾ ਦੁੱਖ ਕਲੇਸ਼ ਹੈ ਉਹ ਸਾਰੇ ਖਤਮ ਹੋ ਜਾਂਦੇ ਨੇ।
ਗੁਰ ਅਮਰਦਾਸ ਪਰਸੀਐ, ਅਭਉ ਲਭੈ ਬਹੁ ਚੁਕੈ।
ਸਤਿਗੁਰੂ ਅਮਰਦਾਸ ਮਹਾਰਾਜ ਜੀ ਦੇ ਪਰਸਨ ਨਾਲ ਹੀ, ਸਪਰਸ਼ ਕਰਨੇ ਨਾਲ ਹੀ, ਦਰਸ਼ਨ ਮਾਤਰ ਨਾਲ ਹੀ ਗੁਰੂ ਅਮਰਦਾਸ ਪਰਸੀਐ।
ਅਭਉ ਲੱਭੈ ਗੋਹ ਚੁਕੈ। ਔਰ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਮਾਤਰ ਕਰਨੇ ਨਾਲ ਹੀ ਅਭਉ ਭੈ ਯਾਨੀ ਡਰ ਤੋਂ ਡਰ ਖਤਮ ਹੋ ਜਾਂਦਾ, ਲੱਭੈ ਪ੍ਰਾਪਤ ਹੁੰਦਾ ਈਸ਼ਵਰ ਅੰਤਰਜਾਮੀ। ਔਰ ਗਉ ਚੁਕੈ, ਉਹਨਾਂ ਦੇ ਵਿੱਚ ਜਿਹੜੀ ਗਉ ਮੈਂ ਨਾ ਗਗਨ ਉੱਚਾ ਸਭ ਤੋਂ ਵੱਡਾ ਐਸਾ ਜਿਹੜਾ ਹੈ ਨਾ ਉਹ ਧਿਆਨ ਦ੍ਰਿੜ ਪੱਕਾ ਹੁੰਦਾ।
ਇਕ ਬਿਨ ਦੁਗਣ ਜੋ ਤੋ ਰਹੈ, ਜਾਪ ਸੁਮੰਤਰ ਮਾਨਵਹਿ ਲਹੈ।
ਇੱਕ ਤੋਂ ਦੁੱਗਣ, ਇੱਕ ਤੋਂ ਦੂਜਾ ਸੁਮੰਤਰ, ਸੁਮੰਤਰ ਕਹੇ ਉੱਤਮ ਸ੍ਰੇਸ਼ਟ ਮੰਤਰ ਪ੍ਰਾਪਤ ਹੁੰਦਾ। ਕੀ ਇੱਕ ਬਿਨ ਦੁੱਗਣ ਜੋ ਤੋ ਰਹੈ ਸੋ ਮੰਤਰ ਮਨ ਮਹਿ ਲਹੈ। ਇੱਕ ਪਰਮੇਸ਼ਰ ਨਾਲ ਜੁੜੇ ਰਹਿਣ ਦੇ ਨਾਲ ਉੱਤਮ ਸੁਮੰਤਰ ਜਿਹੜਾ ਹੈ ਉਹ ਮਾਨਵ ਮਨੁੱਖ ਨੂੰ ਪ੍ਰਾਪਤ ਹੁੰਦਾ ਹੈ, ਸ੍ਰੇਸ਼ਟ ਮੰਤਰ ਪ੍ਰਾਪਤ ਹੁੰਦਾ।
ਜਾਲਪਾ ਪਦਾਰਥ ਚੜੇ, ਗੁਰ ਅਮਰਦਾਸ ਡਿਠੈ ਮਿਲੈ।
ਜਿਹੜੇ ਉੱਪਰ ਵਰਣਨ ਕੀਤੇ ਨੇ, ਜਾਲਪ ਭੱਟ ਕਹਿੰਦਾ ਇੰਨੇ ਪਦਾਰਥ ਜਿਹੜੇ ਹੈ ਉਹ ਗੁਰੂ ਅਮਰਦਾਸ ਮਹਾਰਾਜ ਦੇ ਕੇਵਲ ਦਰਸ਼ਨ ਮਾਤਰ ਨਾਲ ਹੀ ਪ੍ਰਾਪਤ ਹੋ ਜਾਂਦੇ ਨੇ।
ਸਤਿ ਨਾਮ ਕਰਤਾਰ ਸੋ ਦ੍ਰਿੜ ਨਾਨਕ ਸੰਗ੍ਰਹਿਓ।
ਗੁਰੂ ਨਾਨਕ ਪਾਤਸ਼ਾਹ ਨੇ ਉਸ ਪਰਿਪੂਰਨ ਪਰਮਾਤਮਾ ਈਸ਼ਵਰ ਅੰਤਰਜਾਮੀ ਸਤ ਕਰਤਾਰ ਦੇ ਨਾਮ ਨੂੰ ਸੰਗ੍ਰਿਓ ਇਕੱਠਾ ਕੀਤਾ, ਭਾਵ ਸਿਮਰਿਆ।
ਤਾਂ ਤੇ ਅੰਗਦ ਲਹਿਣਾ ਪ੍ਰਗਟ, ਦਾਸ ਚਰਣੈ ਲਿਵ ਰਹਿਓ।
ਤਾਂ ਤੇ ਭਾਈ ਲਹਿਣੇ ਜੀ ਨੇ ਗੁਰੂ ਅਮਰਦਾਸ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਨਾਲ ਪ੍ਰੀਤੀ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਅੰਗ ਨਾਲ ਲੱਗ ਕੇ ਉਹ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਾਏ। ਲਹਿਣਾ ਸ਼ਬਦ ਵਰਤਿਆ, ਅੰਗਦ ਲਹਿਣਾ ਪ੍ਰਗਟ, ਸੰਸਾਰ ਵਿੱਚ ਪ੍ਰਗਟ ਹੋਇਆ। ਚਰਨ ਚਰਨ ਹੈ ਲਿਪਤ ਰਿਓ। ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਨਾਲ ਜੁੜਨ ਕਰਕੇ ਭਾਈ ਲਹਿਣਾ ਜੀ ਜਿਹੜੇ ਸੀ ਗੁਰੂ ਅੰਗਦ ਸਰੂਪ ਹੋ ਗਏ।
ਇਤ ਕੁਲ ਗੁਰ ਅਮਰਦਾਸ ਆਸਾ ਨਿਵਾਸ, ਆਪ ਗੁਣ ਕਵਣ ਵਖਾਣਿਆ।
ਔਰ ਗੁਰੂ ਨਾਨਕ ਪਾਤਸ਼ਾਹ ਤੋਂ ਜਿਹੜੀ ਸੀ ਅਮਰ ਪਦਵੀ ਪ੍ਰਾਪਤ ਹੋਈ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ। ਗੁਰੂ ਅੰਗਦ ਦੇਵ ਮਹਾਰਾਜ ਜੀ ਕਿਰਪਾ ਦੇ ਪਾਤਰ ਬਣੇ ਗੁਰੂ ਰਾਮ ਅਮਰਦਾਸ ਮਹਾਰਾਜ ਜੀ। ਕਹਿੰਦੇ ਤਿਤ ਕੁਲ ਅਮਰਦਾਸ, ਉਹਨਾਂ ਦੀ ਕੁਲ ਵਿੱਚ ਹੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਆਏ। ਉਹਨਾਂ ਆਸਾ ਨਿਵਾਸ ਤਾਸ ਗੁਣ ਕਵਣ ਬਖਾਣਿਓ, ਉਹਨਾਂ ਦੇ ਗੁਣਾਂ ਨੂੰ ਕਿਸ ਤਰ੍ਹਾਂ ਬਿਆਨ ਕੀਤਾ ਜਾ ਸਕਦਾ, ਭਾਵ ਉਹ ਵੀ ਵੱਡੇ ਹਨ, ਈਸ਼ਵਰ ਰੂਪ ਹਨ।
ਜੋ ਗੁਣ ਅਲਖ ਅਗੰਮ, ਤਨੈ ਗੁਣ ਅੰਤ ਨ ਜਾਣਿਓ।
ਜਿਹੜੇ ਗੁਣ ਉਸ ਅਲਖ ਅਗੰਮ ਈਸ਼ਵਰ ਅੰਤਰਜਾਮੀ ਵਿੱਚ ਹਨ, ਐਸੇ ਹੀ ਜਿਹੜੇ ਗੁਣ ਹੈ ਗੁਰੂ ਅਮਰਦਾਸ ਪਾਤਸ਼ਾਹ ਵਿੱਚ ਹਨ, ਉਹਨਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ।
ਮੋਹਿਤ ਵਿਧਾਤਾ ਨਿਰਮਇਓ, ਸਭ ਸੰਗਤ ਕੁਲ ਉਦਰਣ।
ਕਹਿੰਦੇ ਉਸ ਵਿਧਾਤੇ ਨੇ ਇਹ ਜਹਾਜ਼ ਰੂਪੀ ਗੁਰੂ ਅਮਰਦਾਸ ਮਹਾਰਾਜ ਨੂੰ ਨਿਰਮਿਓ ਪੈਦਾ ਕੀਤਾ, ਜਿਹਦੇ ਕੇਵਲ ਦਰਸ਼ਨ ਮਾਤਰ ਨਾਲ ਹੀ ਜਿਹੜੀ ਸੰਗਤ ਹੈ ਔਰ ਕੁਲਾਂ ਦੇ ਕੁਲਾਂ ਦਾ ਉਧਾਰ ਹੋ ਜਾਏਗਾ।
ਗੁਰ ਅਮਰਦਾਸ ਕੀਰਤ ਕਹੈ, ਤਰਾਹੇ ਤਰਾਹੇ ਤੋਇ ਪਾਤਰਣ।
ਤਰਾਹੇ ਤਰਾਹੇ ਆਸਤਾ ਆਸਤਾ ਹੌਲੀ ਹੌਲੀ ਪੁਕਾਰ ਪੁਕਾਰ ਕੇ ਗੁਰੂ ਅਮਰਦਾਸ ਪਾਤਸ਼ਾਹ ਦੀ ਕੀਰਤੀ ਜਸ ਕਥਨ ਕੀਤਾ ਹੈ।
ਆਪ ਨਰੈਣ ਕਲਾਧਾਰ ਜਗ ਮੈਂ ਪਰਵਰਿਓ।
ਜਾਲਪਾ ਜੀ ਕਹਿੰਦੇ ਨੇ ਉਹ ਈਸ਼ਵਰ ਅੰਤਰਜਾਮੀ ਪ੍ਰਭੂ ਜਿਹੜਾ ਸੀ ਉਹ ਕਲਾ ਧਾਰ ਕਰਕੇ, ਸਰੀਰ ਧਾਰਨ ਕਰਕੇ ਸੰਸਾਰ ਦੇ ਵਿੱਚ ਆਇਆ।
ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਔਰ ਜਿਹੜਾ ਉਹ ਨਿਰੰਕਾਰ ਈਸ਼ਵਰ ਅੰਤਰਜਾਮੀ ਸੀ, ਕਾਰ ਤੋਂ ਰਹਿਤ ਹੈ, ਉਸ ਦੀ ਜੋਤੀ ਨੂੰ ਸੰਸਾਰ ਵਿੱਚ ਪ੍ਰਗਟ ਕੀਤਾ।
ਜੈਸੈ ਤੈ ਭਰਪੂਰ ਸ਼ਬਦ ਦੀਪਕ ਦੀਪਾਇਓ।
ਔਰ ਸ਼ਬਦ ਰੂਪੀ ਦੀਪਕ ਉਹਨਾਂ ਨੇ ਸਾਰੇ ਥਾਂ ਭਰਪੂਰ ਕੀਤਾ, ਭਾਵ ਜਿੰਨੇ ਵੀ ਆਏ ਉਹਨਾਂ ਨੂੰ ਉਸ ਸ਼ਬਦ ਦੀਪਕ ਰੂਪੀ ਨਾਲ ਜੋੜ ਦਿੱਤਾ।
ਜੇ ਸਿੱਖੈ ਸੰਗ੍ਰਹਿਓ ਤਤ ਹਰ ਚਰਨ ਮਿਲਾਇਓ।
ਸਿੱਖ ਲੋਕਾਂ ਨੇ ਉਸ ਨੂੰ ਨਾਮ ਨੂੰ ਜਪਿਆ, ਸੰਗ੍ਰਹਿ ਕੀਤਾ ਔਰ ਹਰੀ ਚਰਨਾਂ ਦੇ ਨਾਲ ਉਹਨਾਂ ਦਾ ਵੀ ਮਿਲਾਪ ਹੋ ਗਿਆ।
ਨਾਨਕ ਕੁਲ ਨਿਰਮਲ ਅਵਤਰਿਓ, ਅੰਗਦ ਲਹਿਣੇ ਸੰਗ ਹੋਏ।
ਸਤਿਗੁਰੂ ਨਾਨਕ ਦੇਵ ਮਹਾਰਾਜ ਦੀ ਕੁੱਲ ਦੇ ਵਿੱਚ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਵੀ ਅਵਤਰਨ ਹੋਇਆ।
ਗੁਰ ਅਮਰਦਾਸ ਕਾਰਨ ਅਵਤਰਣ, ਜਨਮ ਜਨਮ ਕਾ ਤਰਨ ਸੋਏ।
ਇਸੇ ਤਰ੍ਹਾਂ ਗੁਰੂ ਅੰਗਦ ਦੇਵ ਮਹਾਰਾਜ ਦੀ ਕਿਰਪਾ ਦੇ ਪਾਤਰ ਬਣ ਕੇ ਗੁਰੂ ਅਮਰਦਾਸ ਮਹਾਰਾਜ ਜੀ ਸੰਸਾਰ ਵਿੱਚ ਤਰਨ ਤਾਰਨ ਵਾਸਤੇ ਉਹਨਾਂ ਨੇ ਜਨਮ ਪ੍ਰਾਪਤ ਕੀਤਾ।
ਜਪ ਤਪ ਸਭ ਸੰਤੋਖ, ਇਕ ਦਰਸ਼ਨ ਗੁਰ ਸਿੱਖੈ।
ਗੁਰੂ ਸਾਹਿਬ ਦੇ ਵਿੱਚ ਜਪ, ਤਪ, ਸਬਰ, ਸੰਤੋਖ, ਸੁਖ, ਸੰਜਮ ਇਹ ਸਾਰੇ ਭਿੱਖਿਆ ਮੈਨੇ ਦੇਖਦੇ ਤੇ ਦਰਸ਼ਨ ਗੁਰ ਸਿੱਖ ਹੈ। ਜਿਹੜੇ ਗੁਰੂ ਸਿੱਖ ਹੈਗੇ ਆ ਉਹ ਦਰਸ਼ਨ ਕਰਦੇ ਨੇ, ਲਾਭ ਪ੍ਰਾਪਤ ਕਰਦੇ ਨੇ।
ਸ਼ਰਨ ਪਰੈ ਤੇ ਉਬਰੈ, ਛੋੜ ਜਮ ਪੁਰ ਕੀ ਲਿਖੈ।
ਜਿਹੜੇ ਜਿਹੜੇ ਵੀ ਗੁਰੂ ਅਮਰਦਾਸ ਮਹਾਰਾਜ ਦੀ ਸ਼ਰਨ ਵਿੱਚ ਆ ਗਏ ਉਹ ਉਬਰੇ ਮਿਹਨਤ ਸੰਸਾਰ ਤੋਂ ਜਨਮ ਮਰਨ ਤੋਂ ਦੂਰ ਹੋ ਗਏ ਔਰ ਜਮਪੁਰ ਦਾ ਉਹਨਾਂ ਨੂੰ ਕੋਈ ਲੇਖਾ ਨਹੀਂ ਦੇਣਾ ਪਵੇਗਾ।
ਭਗਤ ਭਾਏ ਭਰਪੂਰ, ਹਿਰਦੈ ਉਚਰੈ ਕਰਤਾਰੈ।
ਔਰ ਜਿਹੜੇ ਭਗਤ ਲੋਕ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ, ਉਹਨਾਂ 'ਚ ਪ੍ਰੀਤੀ ਭਰਪੂਰ ਹੈ ਔਰ ਹਿਰਦੇ ਵਿੱਚ ਉਹ ਹਮੇਸ਼ਾ ਕਰਤਾਰ ਈਸ਼ਵਰ ਦਾ ਨਾਮ ਉਚਾਰਨ ਕਰਦੇ ਨੇ।
ਗੁਰੂ ਗੌਹਰ ਦਰਿਆਓ, ਪਲਕ ਸੁਗੰਧੈ ਤਾਰੈ।
ਜਿਹੜਾ ਗੁਰੂ ਹੈ ਗੌਹਰ ਮਨ ਬੜਾ ਡੂੰਘਾ ਦਰਿਆਓ ਨਿਆਈ ਹੈ ਔਰ ਇਹ ਭਵ ਸਾਗਰ ਸੰਸਾਰ ਨੂੰ ਇੱਕ ਪਲਕ ਮਾਤਰ ਵਿੱਚ ਹੀ ਡੁੱਬਦਿਆਂ ਹੋਇਆਂ ਨੂੰ ਤਾਰ ਦਿੰਦਾ।
ਨਾਨਕ ਕੁਲ ਮਲ ਅਵਤਰਿਓ, ਗੁਰ ਕਰਤਾਰੈ ਉਚਰੈ।
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਤਮ ਕੁੱਲ ਦੇ ਵਿੱਚ ਅਵਤਾਰ ਪ੍ਰਗਟ ਹੋਏ, ਗੁਣ ਕਰਤਾਰੈ ਉਚਰੈ। ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਉਸ ਕਰਤਾਰ ਕਰਤੇ ਪੁਰਖ ਦੇ ਗੁਣਾਂ ਦਾ ਗਾਇਨ ਕੀਤਾ।
ਗੁਰ ਅਮਰਦਾਸ ਜਿਨ ਸੇਵਿਓ, ਤਿਨ ਦੁਖ ਦਰਿਦਰ ਪਰਹਰ ਪਰਹਰੈ।
ਹਾਂ, ਹੁਣ ਜਾਲਬ ਜੀ ਕਹਿੰਦੇ ਨੇ, ਜਿਨ੍ਹਾਂ ਜਿਨ੍ਹਾਂ ਨੇ ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਕੀਤੀ, ਉਹਨਾਂ ਦੀ ਸ਼ਰਨ ਵਿੱਚ ਗਏ, ਤਿਨ ਕੇ ਦੁੱਖ ਦਰਿੱਦਰ ਪਰਹਰ ਪਰੈ, ਉਹਨਾਂ ਦੇ ਦੁੱਖ ਦਰਿੱਦਰ ਸਾਰੇ ਜਿਹੜੇ ਸੀ ਉਹ ਦੂਰ ਹੋ ਗਏ।
ਚਿਤ ਚਿਤ ਵਉ ਅਰਦਾਸ ਕੋ, ਪਰ ਕਹਿ ਪੇ ਨਾਰ ਸਕੋ।
ਜਲਪ ਕਹਿੰਦਾ ਮੇਰੇ ਮਨ 'ਚ ਆਉਂਦਾ ਹੈ ਵੀ ਮੈਂ ਅਰਦਾਸ ਕਰਾਂ, ਬੇਨਤੀ ਕਰਾਂ, ਔਰ ਕਹਿੰਦੇ ਪਰ ਕਹਿ ਵੀ ਨਾ ਸਕੋ, ਮੈਂ ਕੁਝ ਬਚਨ ਕਰਾਂ, ਪਰੰਤੂ ਮੈਂ ਉਹਨੂੰ ਬਚਨ ਕਹਿ ਵੀ ਨਹੀਂ ਸਕਦਾ।
ਸਰਬ ਚਿੰਤ ਤੁਧ ਪਾਸ, ਸਾਧ ਸੰਗਤ ਹਉ ਤਕੋ।
ਸਾਰੀਆਂ ਚਿੰਤਾ ਦਾ ਨਾਸ਼ ਕਰਨਾ ਤੁਹਾਡੇ ਕੋਲ ਹੈ, ਸਾਧ ਸੰਗਤੋਂ ਤੱਕੋ। ਜਿਹੜੇ ਸਤਿਪੁਰਸ਼ਾਂ ਦੀ ਸੰਗਤ ਗੁਰੂ ਅਮਰਦਾਸ ਮਹਾਰਾਜ ਦੀ ਕਰਦੇ ਨੇ, ਸਾਰੀਆਂ ਚਿੰਤਾ ਦੂਰ ਹੋ ਜਾਂਦੀਆਂ ਨੇ, ਸਾਰੇ ਸੰਸਾਰ ਦੇ ਪਦਾਰਥ ਵੀ ਮਿਲ ਜਾਂਦੇ ਐ।
ਤੇਰੇ ਹੁਕਮ ਪਵੈ ਨਿਸ਼ਾਨ, ਸੋ ਕਰੋ ਸਾਹਿਬ ਕੀ ਸੇਵਾ।
ਜਾਲਬ ਕਹਿੰਦਾ ਪ੍ਰਭੂ ਜੇ ਤੁਸੀਂ ਮੇਰੇ ਤੇ ਕਿਰਪਾ ਕਰੋ, ਤੁਹਾਡੇ ਹੁਕਮ ਵਿੱਚ ਹੀ ਸਾਰਾ ਨਿਸ਼ਾਨ ਪ੍ਰਾਪਤ ਹੋਏਗਾ, ਤੋ ਤਾਂ ਹੀ ਸਾਹਿਬ ਦੀ ਸੇਵਾ ਈਸ਼ਵਰ ਦੇ ਨਾਮ ਨਾਲ ਜੁੜਿਆ ਜਾ ਸਕਦਾ ਹੈ।
ਜਬ ਗੁਰ ਦੇਖੈ ਸੁਭ ਦ੍ਰਿਸ਼ਟ, ਨਾਮ ਕਰਤਾ ਮੁਖ ਸੇਵਾ ਮੇਵਾ।
ਜਦੋਂ ਗੁਰੂ ਸੁਭ ਦ੍ਰਿਸ਼ਟੀ ਨਾਲ ਆਪਣੇ ਭਗਤ ਤੇ ਦੇਖੇਗਾ, ਉਹਨੂੰ ਨਾਮ ਦੀ ਪ੍ਰਾਪਤੀ ਹੋ ਜਾਏਗੀ ਔਰ ਸੰਸਾਰ ਵਿੱਚ ਸਾਰੇ ਸੁੱਖ ਰੂਪੀ ਮੇਵੇ ਪ੍ਰਾਪਤ ਹੋ ਜਾਣਗੇ।
ਅਗਮ ਅਲਖ ਕਾਰਨ ਪੁਰਖ, ਜੋ ਫਰਮਾਵੈ ਸੋ ਕਹੋ।
ਗੁਰੂ ਅਮਰਦਾਸ ਮਹਾਰਾਜ ਜੀ ਅਗੰਮ ਹਨ ਔਰ ਕਾਰਨ ਪੁਰਖ ਹਨ, ਅਲਖ ਨਾ ਲਖੇ ਜਾਣ ਵਾਲੇ ਹਨ। ਜੋ ਫਰਮਾਵੈ ਸੋ ਕਹੋ। ਕਹਿੰਦੇ ਉਹ ਜੋ ਕੁਛ ਫਰਮਾਨ ਕਰਦੇ ਨੇ, ਬਚਨ ਕਰਦੇ ਨੇ, ਉਹ ਮੈਂ ਕਹਿਣੇ ਕਰਦਾ ਹਾਂ।
ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖੈ ਤਿਵ ਰਹੋ।
ਸਤਿਗੁਰੂ ਅਮਰਦਾਸ ਮਹਾਰਾਜ ਜੀ, ਤੁਸੀਂ ਕਰਨ ਕਾਰਨ ਸੰਸਾਰ ਦੇ ਕਰਤਾ ਹੋ, ਜਿਸ ਤਰ੍ਹਾਂ ਤੁਸੀਂ ਰੱਖਣਾ ਚਾਹੁੰਦੇ ਹੋ ਉਸੇ ਤਰ੍ਹਾਂ ਦਾਸ ਨੂੰ ਰੱਖ ਲਓ।
ਤਿਖੇ ਕੇ ਗੁਰ ਗਿਆਨ ਅਰ ਧਿਆਨ, ਤਤ ਸਿਉ ਤਤ ਮਿਲਾਵੈ।
ਗੁਰੂ ਦਾ ਗਿਆਨ, ਗੁਰੂ ਦਾ ਧਿਆਨ ਕਰਦਿਆਂ ਹੋਇਆਂ, ਗੁਰੂ ਤੋਂ ਗਿਆਨ ਦੀ ਪ੍ਰਾਪਤੀ ਕਰਦਿਆਂ ਹੋਇਆਂ ਤਤ ਸਿਉ ਤਤ ਮਿਲਾਵੈ, ਫਿਰ ਉਸ ਪਰਿਪੂਰਨ ਪਰਮਾਤਮਾ ਨਾਲ ਮਿਲਾਪ ਹੋ ਜਾਏਗਾ।
ਸੱਚ ਸੱਚ ਜਾਣੀਐ, ਇਕ ਚਿੱਤੈ ਚਿਤ ਲਿਵ ਲਾਵੈ।
ਇੱਕੋ ਇੱਕ ਚਿੱਤ ਪਰਮਾਤਮਾ ਨਾਲ ਜੋੜਨ ਦੇ ਨਾਲ ਇਹ ਪਦਵੀ ਪ੍ਰਾਪਤ ਹੋ ਸਕਦੀ ਹੈ। ਇਹ ਸੱਚੀ ਗੱਲ ਹੈ। ਇਸ ਨੂੰ ਚਿੱਤ ਵਿੱਚ ਪੱਕਾ ਕਰਕੇ ਸਮੋ ਲਵੋ।
ਕਾਮ ਕ੍ਰੋਧ ਵਸ ਕਰੈ, ਪਵਨ ਉਡੰਤ ਨ ਧਾਵੈ।
ਕਹਿੰਦੇ ਫਿਰ ਕਾਮ ਕ੍ਰੋਧ ਵਗੈਰਾ ਸਾਰੇ ਇਹ ਬਸ ਵਿੱਚ ਆ ਜਾਣਗੇ। ਔਰ ਪਵਨ ਉਡੰਤ ਨ ਧਾਵੈ, ਪਵਨ ਜਿਹੜੀ ਉਡਾ ਨਹੀਂ ਸਕੇਗੀ, ਭਾਵ ਬਾਸ਼ਨਾ ਰੂਪੀ ਪਵਨ ਫਿਰ ਇਸ ਨੂੰ ਆਦਮੀ ਦੇ ਹਿਰਦੇ ਨੂੰ ਹਿਲਾ ਨਹੀਂ ਸਕੇਗੀ।
ਨਿਰੰਕਾਰ ਕੈ ਵਸੈ ਦੇਸ, ਹੁਕਮ ਬੁੱਝ ਵਿਚਾਰ ਪਾਵੈ।
ਉਸ ਦਾ ਪਰਿਪੂਰਨ ਪਰਮਾਤਮਾ ਨਿਰੰਕਾਰ ਬ੍ਰਹਮ ਦੇ ਦੇਸ਼ ਵਿੱਚ ਵਾਸਾ ਹੋ ਜਾਏਗਾ। ਔਰ ਫਿਰ ਉਹਨੂੰ ਹੁਕਮ ਬੁੱਝ ਕੇ ਹੀ ਇਹ ਵਿਚਾਰ ਪ੍ਰਾਪਤ ਹੋਣਾ, ਭਾਵ ਇਸ ਦੀ ਪ੍ਰਾਪਤੀ ਗੁਰੂ ਦੇ ਹੁਕਮ ਵਿੱਚੋਂ ਹੀ ਹੋਏਗੀ।
ਕਲ ਮਾਹਿ ਰੂਪ ਕਰਤਾ ਪੁਰਖ, ਸੋ ਜਾਣੈ ਜਿਨ ਕਿਛ ਕੀਓ।
ਔਰ ਕਲਯੁਗ ਦੇ ਵਿੱਚ ਕਰਤੇ ਪੁਰਖ ਦਾ ਸਰੂਪ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ, ਜਿਨ੍ਹਾਂ ਨੇ ਐਸਾ ਕੀਤਾ ਹੋਇਆ, ਐਸੀ ਕਰਨੀ ਕਮਾਈ ਹੈ।
ਗੁਰ ਮਿਲਿਓ ਸੋਈ ਭਿਖਾ ਕਹੈ, ਸਹਿਜ ਰੰਗ ਦਰਸ਼ਨ ਦੀਓ।
ਭਿੱਖਾ ਜਿਹੜਾ ਭੱਟ ਹੈ ਉਹ ਕਹਿੰਦਾ ਆ, ਗੁਰ ਮਿਲਿਓ ਸੋਏ ਭਿੱਖਾ ਕਹੈ। ਐਸਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮੈਨੂੰ ਮਿਲ ਗਿਆ। ਭਿੱਖਾ ਜੀ ਕਹਿ ਰਹੇ ਨੇ ਸਹਿਜ ਰੰਗ ਦਰਸ਼ਨ ਦਿਓ। ਜਦੋਂ ਉਹਨਾਂ ਦੇ ਦਰਸ਼ਨ ਕੀਤੇ ਫਿਰ ਸਹਿਜ ਅਵਸਥਾ ਵਿੱਚ ਪਹੁੰਚ ਗਿਆ।
ਰਹਿਓ ਸੰਤ ਹਉ ਟੋਲ, ਸਾਖ ਕੋ ਤੇਰੇ ਮੁਖੇ।
ਭਿੱਖਾ ਕਹਿੰਦਾ ਮੈਂ ਬੜੀ ਦੇਰ ਦਾ ਮੈਂ ਲੱਭਦਾ ਪਿਆ ਸੀ, ਲੰਬਾ ਸਮੇਂ ਤੱਕ ਮੈਂ ਟੋਲੇ ਦੇਖਿਆ, ਪਰ ਮੈਨੂੰ ਸੰਤ ਲੋਕੀ ਵੀ ਨਾਨਾ ਭੇਖਾਂ ਵਿੱਚ, ਕੋਈ ਨਾਥ, ਕੋਈ ਬੈਰਾਗੀ, ਸੰਨਿਆਸੀ, ਕੋਈ ਸਰੇਵੜੇ, ਕਿਤਨੀ ਕਿਤਨੀ ਜਾਤ ਦੂਸਰੇ ਸੰਪਰਦਾਵਾਂ ਦੇ ਕਹਿੰਦੇ ਸੰਤ ਮੈਂ ਸਾਰੇ ਦੇਖੇ।
ਸੰਨਿਆਸੀ ਤਪਸੀਐ, ਮੁਖੋ ਏ ਪੰਡਤ ਮਿੱਠੇ।
ਸੰਨਿਆਸੀ ਲੋਕ ਸੀ, ਤਪੱਸਿਆ ਕਰਦੇ ਸੀ ਔਰ ਮੂੰਹ ਤੋਂ ਵੀ ਬੜੇ ਮਿੱਠੇ ਸੀ, ਬੜੇ ਮਿੱਠੇ ਮਿੱਠੇ ਬਚਨ ਬੋਲਦੇ ਸੀ।
ਬਰਸ ਏਕ ਹਉ ਫਿਰਿਓ, ਕਿਨੈ ਤਉ ਪਰਚੋ ਲਾਇਓ।
ਕਹਿੰਦੇ ਇੱਕ ਸਾਲ ਮੈਂ ਘੁੰਮਦਾ ਰਿਹਾ, ਬੜੇ ਸੰਨਿਆਸੀਆਂ ਨੂੰ ਮਿਲਿਆ, ਬੜੇ ਸਰੇਵੜੇ ਜੰਗਮ ਜਾਤੀ ਦੇ ਸੰਤਾਂ ਨੂੰ ਮਿਲਿਆ, ਪਰ ਕਹਿੰਦੇ ਮੇਰਾ ਮਨ ਪਰਚਿਆ ਨਹੀਂ, ਭਾਵ ਪਤੀਜਿਆ ਨਹੀਂ ਕਿਸੇ ਦੇ ਬਚਨਾਂ ਤੇ।
ਤੈਸੇ ਕੈਸੀ ਸੁਣੀ, ਰਹਿਤ ਕੋ ਖੁਸ਼ੀ ਨ ਆਇਓ।
ਫਿਰ ਮੈਨੂੰ ਕਿਸੇ ਨੇ ਗੁਰੂ ਘਰ ਬਾਰੇ ਦੱਸਿਆ, ਮੈਂ ਉਸ ਨੂੰ ਸੁਣਿਆ, ਤੈਤ ਕੋ ਖੁਸ਼ੀ ਨਾ ਆਇਓ। ਜਦੋਂ ਮੈਨੂੰ ਐਸੇ ਦਰ ਦੀ ਪ੍ਰਾਪਤੀ ਹੋਈ, ਫਿਰ ਕਹਿੰਦੇ ਮੇਰੇ ਮਨ 'ਚ ਬਹੁਤ ਖੁਸ਼ੀ ਹੋਈ, ਖੁਸ਼ੀ ਦੇ ਕੋਈ ਟਿਕਾਣਾ ਨਾ ਰਿਹਾ।
ਹਰ ਨਾਮ ਛੋੜ ਦੂਜੈ ਲਗੇ, ਤਿਨ ਕੇ ਗੁਣ ਹਉ ਕਿਆ ਕਹੋ।
ਹਾਂ, ਫਿਰ ਕਹਤਿਆਂ ਕਹਤੀ ਸੁਣੀ, ਉਹਨਾਂ ਨੇ ਜੋ ਬਚਨ ਕਹੇ, ਬਹੁਤ ਕੁਝ ਕਿਹਾ, ਮੈਂ ਸੁਣ ਲਏ, ਪਰ ਮੈਨੂੰ ਖੁਸ਼ੀ ਨਹੀਂ ਆਈ ਕਿਸੇ ਤੇ, ਪਤੀਜਿਆ ਨਹੀਂ ਮੈਂ। ਔਰ ਫਿਰ ਕਹਿੰਦੇ ਹਰ ਨਾਮ ਛੋੜ ਦੂਜਾ ਲਗੇ ਤਿਨ ਕੇ ਗੁਣ ਹੋ ਕਿਆ ਕਹੋ। ਕਹਿੰਦੇ ਉਹ ਸਾਰੇ ਲਾਲਚ ਬਿਰਤੀ ਦੇ ਸੀਗੇ, ਉਹ ਪਰਮੇਸ਼ਰ ਦੇ ਨਾਮ ਨੂੰ ਛੱਡ ਕੇ ਸੰਸਾਰ ਦੀ ਸ਼ੋਹਰਤ ਵਿੱਚ, ਵਡਿਆਈ ਵਿੱਚ, ਮਾਇਆ ਵਿੱਚ ਫਸੇ ਸੀ। ਇਸ ਵਾਸਤੇ ਉਹਨਾਂ ਦੇ ਗੁਣਾਂ ਨੂੰ ਕੀ ਕਹਿਣਾ, ਭਾਵ ਕੋਈ ਫਾਇਦਾ ਨਹੀਂ ਕਹਿਣ ਦਾ।
ਗੁਰ ਦਏ ਮਿਲਾਇਓ ਭਿਖਿਆ, ਜਿ ਤੂੰ ਰਖੈ ਤਿਵ ਰਹੋ।
ਭਿੱਖਾ ਕਹਿੰਦਾ ਗੁਰੂਦੇਵ ਜੀ ਮੈਨੂੰ ਮਿਲਾ ਲਵੋ, ਆਪਣੇ ਚਰਨਾਂ ਨਾਲ ਜੋੜ ਲਵੋ, ਜੇ ਮੈਂ ਤੁਹਾਡੀ ਇੱਛਾ ਮੈਨੂੰ ਉਸੇ ਤਰ੍ਹਾਂ ਰੱਖੋ, ਮੈਂ ਉਸੇ ਤਰ੍ਹਾਂ ਰਹਿਣ ਨੂੰ ਤਿਆਰ ਹਾਂ। ਬਸ ਹੋ ਗਿਆ। ਗੁਰਦਏ ਮਿਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।